ਇਤੋਂ 3 ਸਾਲ ਪਹਿਲਾਂ 2022 ਵਿੱਚ ਲੋਕਾਂ ਨੇ ਸਾਡੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਇਲੈਕਸ਼ਨ ਦੌਰਾਨ ਅਸੀਂ ਲੋਕਾਂ ਜਗੇ ਤੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੂੰ ਕਿ ਅਸੀਂ ਸ਼ੀਦਿਆ ਆਜ਼ਮ ਪਾਕ ਸਿੰਘ ਔਰ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮਰਾ ਬੇਤਕਰ ਦੀ ਤਸਵੀਰ ਨੂੰ ਲੈ ਕੇ ਲੋਕਾਂ ਨੂੰ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਉਸ ਨੂੰ ਬਹੁਤ ਅੱਛਾ ਆ ਸਾਨੂੰ ਗਾਰਾ ਦਿੱਤਾ ਔਰ 2022 ਚ ਬਹੁਤ ਵੱਡਾ ਸਾਨੂੰ ਮੈਨਟ ਮਿਲਿਆ 2022 ਤੋਂ ਬਾਅਦ ਜਦੋਂ ਅਸੀਂ ਫੀਲਡ 'ਚ ਗਏ ਔਰ ਜਾਣੇ ਸਾਡੇ ਆਮ ਆਦੀ ਪਾਲੀ ਦੇ ਕਨਵੀਨਰ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਪੰਵਨ ਸਿੰਘ ਮਾਨ ਦੋਨੋਂ ਦਾ ਫੈਸਲਾ ਸੀਗਾ ਕਿ ਸਾਡੇ ਜਿੰਨੇ ਆਫੀਸ਼ੀਅਲੀ ਸਾਡੇ ਦਫਤਰ ਨੇ ਚਾਹੇ ਉਹ ਸੀਐਮ ਸਾਹਿਬ ਦਾ ਆਫਿਸ ਹੋਵੇ ਚਾਹੇ ਹੋਰ ਹੀ ਉਧਰ ਸਾਡੇ ਮੰਤਰੀ ਜਵਾਨ ਨੂੰ ਦਫਤਰ ਹੋਣਗੇ ਚਾਹੇ ਅਫਸਰ ਜਵਾਨ ਦਾ ਦਫਤਰ ਹੋਣਗੇ ਔਰ ਜਿਲ੍ਹਿਆਂ ਦੇ ਵਿੱਚ ਵੀ ਜਿਹੜੇ ਡੀਸੀ ਹੋਦੀ ਜੀ ਦਿਸੀਆਂ ਦਫ਼ਤਰ ਹੋਣਗੇ ਉੱਥੇ ਵੀ 바ਵਾ ਸਾਹਿਬ ਵੀ ਬਣਾ ਬੇਦਗਰ ਔਰ ਖਾਸ ਤੌਰ ਤੇ ਸੀਧਿਆਨ ਭਗਤ ਸਿੰਘ ਜੀ ਦੀ ਫੋਟੋ ਲਗਾਈ ਜਾਏਗੀ ਕੋਹੜਾ ਫੈਸਲਾ ਇਨਬਨ ਲਾਗੂ ਹੋਇਆ ਅੱਜ ਮੈਂ ਮਾਨਾ ਕਹਿ ਸਕਦਾ ਹਾਂ ਸਾਡੀ ਮਾਨ ਸਰਕਾਰ ਨੇ ਉਹ ਫੋਟੋ ਲਗਣ ਦੇ ਵਿੱਚ ਲੋਕਾਂ ਦੇ ਵਿੱਚ ਕਿਛਤਾ ਮੈਸੇਜ ਔਰ ਜੋ ਲੋਕਾਂ ਨਾਲ ਕੀਤਾ ਵਾਦਾ ਸੀਗਾ ਲੋਕਾਂ ਨੇ ਜੋ ਇਹ ਦੋਨੋਂ ਹੀ ਤਸਵੀਰਾਂ ਨੂੰ ਅਕਸੈਪਟ ਕੀਤਾ ਸੀਗਾ ਉਹ ਅਸੀਂ ਸਾਰੀਆਂ ਤਸਵੀਰਾਂ ਉੱਥੇ ਲਗਾਈਆਂ ਇੱਥੇ ਹੀ ਬਸ ਨਹੀਂ ਤਕਰੀਬਨ ਐਸੇ ਪਾਈ ਜਾ ਰਹੇ ਨਾਲ ਔਰ ਸੂਚੀ ਜਾਤੀਆਂ ਦੇ ਨਾਲ ਪਿਛਲੀਆਂ ਸਰਕਾਰਾਂ ਸਰਕਾਰਾਂ ਰਵੈਤੀ ਪਾਰਟੀਆਂ ਚਾਹੇ ਕਾਂਗਰਸ ਸਰਕਾਰ ਹੋਵੇ ਚਾਹੇ ਉਹ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਵੇ ਇਹਨਾਂ ਨੇ ਹਮੇਸ਼ਾ ਹੀ ਅਣਦੇਖਾ ਕੀਤਾ ਔਰ ਕਿਤੇ ਨਾ ਕਿਤੇ ਜੇ ਅਸੀਂ ਕਹ ਲਈਏ ਕਿ ਕੋਟਰਾ ਦੇ ਵਿੱਚ ਚਾਹੇ ਉਹ ਜਲਸੀਸ ਦੀ ਹੋਵੇ ਚਾਹੇ ਉਹ ਅਡੂਕਲ ਜਨਰਲ ਦੀ ਹੋਵੇ ਸਾਰੀਆਂ ਪੋਸਟਾਂ ਦੇ ਉੱਪਰ ਕਿਤੇ ਵੀ ਇਹਨਾਂ ਨੂੰ ਰਿਜ਼ਰਵ ਕੋਟਾ ਨਹੀਂ ਦਿੱਤਾ ਜਾਂਦਾ ਪਰ ਸਾਡੀ ਸਰਕਾਰ ਨੇ ਆਂਦੇ ਹੀ 2017 ਦਾ 17 ਦਾ ਜਿਹੜਾ ਕਾਨੂੰਨ ਸੀ ਉਹਨੂੰ ਚੇਂਜ ਕਰਕੇ ਉਸ ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਜਿਸ ਦੇ ਵਿੱਚ ਜੀ ਆਪਾਂ ਕਹਿ ਦਈਏ ਕੋਈ ਕਟੀਰੀਆ ਬਣਿਆ ਸੀ ਜੇ 7 ਸਾਲਾਣਾ ਆ 20 ਲੱਖ ਦੀ ਆਮਦਨ ਸ਼ੋਅ ਕਰਨੀ ਜ਼ਰੂਰੀ ਹੁੰਦੀ ਸੀ ਤੇ ਉਹਨੂੰ ਕਟਾ ਕੇ 10 ਲੱਖ ਕਰ ਦਿੱਤਾ ਜੇ 10 ਲੱਖ ਸੀ ਉਹਨੂੰ 5 ਲੱਖ ਕਰ ਦਿੱਤਾ ਇਸ ਤਰ੍ਹਾਂ ਹੀ ਉਹ ਕਰੀਰ ਨੂੰ ਚੇਂਜ ਕਰਕੇ ਅੱਜ ਮੈਂ ਕਹਿ ਸਕਦਾ ਕਿ ਜਿਹੜਾ ਸਾਡਾ ਭਾਈਚਾਰਾ ਦਲਿਤ ਭਾਈਚਾਰਾ ਦਾ ਸਮਾਜ ਦੇ ਅੰਦਰ ਜੱਤੀ ਲੋਕ ਨੇ ਸਾਡੇ ਕਈ ਇਸ ਭਾਈਚਾਰੇ ਦੇ ਐਡਵੋਕੇਟ ਨੇ ਜਿਨ੍ਹਾਂ ਨੂੰ achhiyan postਾਂ ਤੇ ਸਾਡੀ ਸਰਕਾਰ ਨੇ ਨਿਵਾਜ਼ਿਆ ਔਰ ਮੈਂ ਮਾਨਣਾ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਖਾਸ ਤੌਰ ਤੇ ਦਲਿਤ ਭਾਈਚਾਰੇ ਨਾਲ ਔਰ ਖਾਸ ਤੌਰ ਤੇ ਸਾਡੇ 바ਵਾ ਸਾਹਿਬ ਬੀਮਰਾਮ ਬੇਤਕਦਰ ਸੰਵਿਧਾਨ ਲਿਖਿਆ ਹੋਇਆ ਉਹਦਾ ਇਨ ਮੇਨ ਲਾਗੂ ਕਰਾਣਾ ਇਹ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ ਰਵੈਤੀ ਪਾਲੀਆਂ 75 ਸਾਲ ਰਾਜ ਕਰ ਗਈਆਂ ਪਰ ਕਿਤੇ ਵੀ ਉਹਨਾਂ ਨੇ ਸੋਧ ਚੱਕ ਲੈਂਦੇ ਸੀਗੇ ਸੰਵਿਧਾਨ ਦੀ ਚਾਹੇ ਉਹ ਰਾਸ਼ਟਰਪਤੀ ਦੀ ਪੋਸਟ ਹੋਵੇ ਤਾਂ ਵੀ ਸੋਚੀ ਜਾਂਦੀ ਹੈ ਸੰਵਿਧਾਨ ਦੀ ਜੇ ਪ੍ਰਾਈਮ ਮਿਨਿਸਟਰ ਦੀ ਪੋਸਟ ਹੋਵੇ ਤਾਂ ਵੀ ਸੰਵਿਧਾਨ ਦੀ ਸੋਚੀ ਜਾਂਦੀ ਹੈ ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਤਾਂ ਵੀ ਸੋਚ ਪੰਜਾਹ ਮੰਤਰੀ ਉਹ ਤਾਂ ਵੀ ਸੋਚੀ ਜਾਂਦੀ ਹੈ ਪਰ ਕਿਤੇ ਨਾ ਕਿਤੇ ਉਸ ਕਾਨੂੰਨ ਨੂੰ ਉਸ ਸੰਵਿਧਾਨ ਨੂੰ ਅਣਦੇਖਿਆ ਕੀਤਾ ਜਾਂਦਾ ਸੀ ਪਰ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਔਰ ਦਿਸ਼ਾ ਨਿਰਦੇਸ਼ ਸਾਡੇ ਆਮ ਆਦੀਵਾਲੀ ਦੇ ਕਨਵੀਨਰ ਜੀ ਰਵਿੰਦ ਕੇਜਰੀਵਾਲ ਦੀ ਸੋਚ ਜਿਨ੍ਹਾਂ ਨੇ ਇੱਕ ਅੱਛੀ ਸੋਚ ਲੈ ਕੇ ਜੋ ਚਾਹੇ ਉਹ ਦਿੱਲੀ ਤੋਂ ਅਜ ਤੋਂ 10 ਸਾਲ ਪਹਿਲਾਂ ਉਹਨਾਂ ਨੇ ਦਿੱਲੀ ਸਰਕਾਰ ਬਣਾਈ ਉੱਥੇ ਵੀ ਉਹਨਾਂ ਨੇ ਦੋਨੋਂ ਹੀ ਤਸਵੀਰਾਂ ਚਾਹੇ ਭਗਤ ਸਿੰਘ ਜੀ ਦੀ ਹੋਣ ਚਾਹੇ ਸਾਡੇ ਬਾਬਾ ਸਾਹਿਬ ਵੀਰ ਬਨ ਬੀਮਰ ਬੇਦਗਪ ਦੀ ਹੋਣ ਉਹਨਾਂ ਨੇ ਦਿੱਲੀ ਤੋਂ ਲਾਗੂ ਕੀਤਾ ਦਿੱਲੀ ਤੋਂ ਇਹ ਉਹਨਾਂ ਨੇ ਤਸਵੀਰਾਂ ਲਗਾਈਆਂ ਸੀ ਪਰ ਕਿਤੇ ਨਾ ਕਿਤੇ ਬਾਅਦ ਕਿਸੇ ਨਾ ਕਿਸੇ ਜਿਨ੍ਹਾਂ ਦੇ ਵਿੱਚ ਜੋ ਚੋਣਾ ਹੋਈਆਂ ਦਿੱਲੀ ਦੇ ਵਿੱਚ ਉੱਥੇ ਭਾਜਪਾ ਨੂੰ ਸਰਕਾਰ ਬਣਾਈ ਭਾਜਪਾ ਸਰਕਾਰ ਬਣਾਨੀ ਦੋਨੋਂ ਹੀ ਤਸਵੀਰਾਂ ਉਹਨਾਂ ਨੇ ਹਟਾ ਦਿੱਤੀਆਂ ਪਰ ਅੱਜ ਮਹਿਮਾਨ ਨਾ ਕਿਸੇ ਸਾਡੇ ਸੂਬੇ ਦੇ ਵਿੱਚ ਸਾਡੇ ਸਾਰ ਸੂਬੇ ਦੇ ਮੁਖੀ ਦੀ ਫਰਾਗਵੰਤ ਸਿੰਘ ਮਾਨ ਜੀ ਨੇ ਜੋ ਉਹਨਾਂ ਦੀ ਸੋਚ ਹੈ ਸੀਧਿਆਂ ਜੋ ਮਕਸੰਗ ਦੇ ਪ੍ਰਤੀ ਔਰ ਬਾਬਾ ਸਾਹਿਬ ਦੇ ਪ੍ਰਤੀ ਉਹ ਪਹਿਲ ਦੇ ਆਧਾਰ ਤੇ ਉਹਨਾਂ ਹੀ ਸੋਚ ਨੂੰ ਲੈ ਕੇ ਚੱਲਦੇ ਨੇ ਮੈਂ ਸਾ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਜੀਵਨ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਔਰ ਖਾਸ ਤੌਰ ਤੇ ਸੰਵਿਧਾਨ ਦੇ ਨਿਰਮਾਤਾ ਸ੍ਰੀ ਸਾਡੇ ਬਾਬਾ ਸਾਹਿਬ ਵੀਰ ਭਾਈ ਬੀਮੜਾ ਬੇਤਕਲ ਕੱਲ ਉਹਨਾਂ ਦਾ ਜਨਮ ਦਿਹਾੜਾ ਸੀ ਅਸੀਂ ਸਵੇਰੇ ਦੇ ਪੱਧਰ ਤੇ ਮਨਾਇਆ ਔਰ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿੰਨੇ ਵੀ ਐਮਐਲਏ ਸਬੰਧ ਸੀ ਸਾਰਿਆਂ ਨੇ ਉਹਨਾਂ ਦੀ ਜਿੱਥੇ ਪ੍ਰਤਿਮਾ ਲੱਗੀ ਸੀ ਉਹਨਾਂ ਨੂੰ ਸ਼ਰਨਾਨ ਕਰਾ ਕੇ ਉਹਨਾਂ ਨੂੰ ਅ ਅੱਛਾ ਸਤਿਕਾਰ ਦੇ ਕੇ ਸ਼ਰਧਾਂਜਲੀ ਭੇਟ ਕੀਤੀ ਔਰ ਖੁਸ਼ੀਆਂ ਦੇ ਨਾਲ ਲੱਡੂ ਵੀ ਵੰਡੇ ਇਹ ਤੋਂ ਨਵਾਂ ਕਿਨੇ ਡਿਵਾਈਡ ਨੂੰ ਤੁਹਾਡੇ ਸਾਹਮਣੇ ਆਉਂਦੇ ਹਾਂ ਦੇਖੋ ਡਵੈਲਪਮੈਂਟ ਦੇ ਕੰਮ ਜੋ ਲੋਕਾਂ ਨੂੰ ਅਸੀਂ ਬਾਈ ਚਵਾਦਾ ਕੀਤਾ ਸੀ ਕਿ ਪਿਛਲੇ ਸਰਕਾਰਾਂ ਨੂੰ ਰਵੈਥੀ ਪਾਰਟੀਆਂ ਨੇ ਲੋਕਾਂ ਨੂੰ ਅੰਦਿਖਾ ਕਰਦੇ ਰਹੇ ਪਰ ਹਰ 5 ਸਾਲ ਬਾਅਦ ਮਾਫੀ ਮੰਗ ਕੇ ਭਾਤ ਜੋੜ ਕੇ ਵੋਟਾਂ ਲੈ ਕੇ ਚਲੇ ਜਾਂਦੇ ਸੀ ਪਰ ਲੋਕਾਂ ਕੋਲ ਬਦਲਾਅ ਦੇ ਵਾਸਤੇ ਤੀਸਰਾ ਰਸਤਾ ਨਹੀਂ ਸੀਗਾ ਲੋਕਾਂ ਨੇ ਬਾਈ ਦੇ ਵਿੱਚ ਬਦਲਾਅ ਦੇ ਵਿੱਚ ਆਮ ਆਦੀ ਪਾਰਟੀ ਦਾ ਇੱਕ ਰੂਪ ਲੈ ਕੇ ਆਮ ਆਦੀ ਪਾਰਟੀ ਜਦੋਂ ਲੋਕਾਂ ਦੇ ਵਿੱਚ ਗਈ ਉਹਨੂੰ ਅੱਛਾ ਲੱਗਿਆ ਲੋਕ ਇਹਨਾਂ ਦੀ ਆਮ ਆਦੀ ਪਾਰਟੀ ਦੀ ਨੀਤੀਆਂ ਨੂੰ ਲੋਕਾਂ ਨੇ ਸੈਪਟ ਕਰਕੇ ਪੰਜਾਬ 'ਚ ਸਰਕਾਰ ਬਣਾਈ ਔਰ ਸਾਡਾ ਇੱਕੋ ਵਾਦਾ ਸੀਗਾ ਅਸੀਂ ਡਿਵੈਲਪਮੈਂਟ ਲੋਕਾਂ ਦੀ ਸੋਚ ਵੀ ਸੀਗੀ ਕਿ ਤਿਗਤੀ ਦੀ ਚੱਲ ਚੱਲ ਸਾਲ ਤੋਂ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਸੀ ਹੋਈ ਔਰ ਅੱਜ ਮੈਂ ਕਹੇ ਸੌਦਾ ਕਿ ਪੰਜਾਬ ਦੇ ਵਿੱਚ ਜੰਗੀ ਬੱਦਰ ਤੇ ਸੜਕਾਂ ਬਣ ਰਹੀਆਂ ਨੇ ਜੰਗੀ ਬੱਦਰ ਦੇ ਪੁਲ ਬਣ ਰਹੇ ਨੇ ਜੰਗੀ ਬੱਦਰ ਦੇ ਬਿਜਲੀ ਪਾਵਰ ਦਾ ਨਿਰਮਾਣ ਕੀਤਾ ਜਾ ਰਿਹਾ ਅੱਜ ਮੈਂ ਕਹ ਸਕਾਂ ਤੇ ਪਿਛਲੀਆਂ ਸਰਕਾਰਾਂ ਜੋ ਝੂਠੇ ਵਾਦੇ ਕਰਦੀਆਂ ਸੀ ਕਿ ਪੰਜਾਬ ਸੂਬਾ ਜਿਹੜਾ ਹੈ ਬਿਜਲੀ ਸਰਪਲਸ ਦਾ ਮੈਂ ਕਹੇ ਹਾਂ ਕਿ ਕਿਸੇ ਨਾ ਕਿਦੇ ਇਹ ਬਹੁਤ ਹੀ ਅਣਦੇਖੀ ਸੀਗੀ ਔਰ ਸਾਡੇ ਸੂਬੇ ਨੇ ਪਹਿਲ ਕਦਮੀ ਕਰਦੇ ਬਿਜਲੀ ਦੇ ਪਾਵਰ ਦੇ ਵਿਭਾਗ ਦੇ ਵਿੱਚ ਅਸੀਂ ਤਕਰੀਬਨ ਪੰਜਾਬ ਨੂੰ ਸਰਪਲਸ ਸੂਬਾ ਇਸ ਵਾਰੀ ਸਹੀ ਮੈਨੇ ਬਣਾਇਆ ਔਰ ਮੈਂ ਜੇ ਪਿਛੇ ਸਰਕਾਰ ਦੀ ਗੱਲ ਕਰਨਾ ਜਿਹੜੇ 100% ਦੀ ਪਾਣੀ ਦੀ ਗੱਲ ਕਰਦੇ ਸੀ ਕਿ ਅਸੀਂ 100% ਦੀ ਪਾਣੀ ਸਾਫ ਸਰਾ ਲੋਕਾਂ ਨੂੰ ਦੇ ਰਹੇ ਹਾਂ ਪਰ ਕਿਤੇ ਨਾ ਕਿਦੇ ਸਭ ਝੂਠ ਦੇ ਦਾ ਪਲੰਦਾ ਹੁੰਦਾ ਸੀ ਪਰ ਇਸ ਵਾਰੀ ਮੈਂ ਮੰਨਣਾ ਕਰ ਸਕਦਾ ਕਿ ਸਾਡੀ ਸਰਕਾਰ ਨੇ ਲੋਗਾਂ ਜਿੱਥੇ ਬਿਜਲੀ 100% ਦਿੱਤੀ ਹੈ ਉਥੇ 100% 100% ਦੀ ਸਾਫ ਸੁਥਰਾ ਪਾਣੀ ਔਰ ਸੀਵਰ ਦੀ ਪ੍ਰਣਾਲੀ ਸਾਫ ਸੁਥਰੀ 100% ਅਸੀਂ ਲੋਕਾਂ ਦੇ ਘਰ-ਘਰ ਤੱਕ ਪਹੁੰਚਾਈ ਹੈ ਔਰ ਸੜਕਾਂ ਦੀ ਗੱਲ ਕਰ ਲਵਾਂ ਜੋ ਸੜਕਾਂ ਵੀ ਸਾਡੀਆਂ ਮੈਂ ਆਪਣੇ ਹਲਕੇ ਦੀ ਗੱਲ ਕਰਦੇ ਮੇਰੇ ਹਲਕੇ 'ਚ 90% ਦੇ ਕਰੀਬ ਮੈਂ ਸੜਕਾਂ ਬਣਾ ਦਿੱਤੀਆਂ ਨੇ ਸੀਵਰ ਟਿਊਬ ਲਗਾ ਕੇ ਸਾਰੇ ਲੋਕਾਂ ਨੂੰ ਸੋਬਜ਼ੀ ਪਾਣੀ ਦੇ ਦਿੱਤਾ ਔਰ ਕੰ ਉਸਦੇ ਨਾਲ ਨਾਲ ਜੇ ਪੰਜਾਬ ਦੀ ਗੱਲ ਕਰਾਂ ਮੈਂ ਜਿਸ ਸੀਐਮ ਸਾਹਿਬ ਸਾਡੇ ਸੂਬਾ ਸੂਬੇ ਦੇ ਮੁੱਖ ਮੰਤਰੀ ਸਾਹਿਬ ਪਾਸੇ ਮਾਨ ਜੀ ਨੇ ਲੋਕਾਂ ਨਾਲ ਜੋ ਵਾਅਦਾ ਕੀਤਾ ਸੀ ਅੱਜ ਜਿਹੜਾ ਰੋਡ ਮੈਪ ਹੈ ਸਾਡਾ ਸਾਡੇ ਪੰਜਾਬ ਦਾ ਵਲ ਟੂ ਵਲ ਸੜਕ ਜਿਹੜੀ ਹੈ ਉਹ 100% ਕੰਪਲੀਟ ਹੋਏਗੀ ਜੀ ਇਹ ਜਿਹੜੀ ਕੇਜਦੀਵਾਲ ਸਾਹਿਬ ਦੀ ਸਰਕਾਰ ਸੀ ਨਿਦੇ ਵਿੱਚ ਜੀ ਔਰ ਉਹ ਲੋਕੀ ਕਹਿੰਦੇ ਸੀ ਬਿਜਲੀ ਔਰ ਪਾਣੀ ਦਾ ਬਹੁਤ ਜ਼ਿਆਦਾ ਦੋਨੋਂ ਕੀ ਭਾਜੀਪੀ ਆਨ ਕੇ ਬੜਾ ਫਿਰਦੇ ਰਹੇ ਉਹ ਕੀ ਚੱਕਰ ਕੀ ਹੈ ਦੇਖੋ ਮੈਂ ਕਹਿੰਦਾ ਕਿ ਕੰਮ ਕਰਨ ਦੇ ਵਿੱਚ ਔਰ ਲੋਕਾਂ ਨੂੰ ਸੱਬੜੇ ਦੁਕਾਨ ਦੇ ਵਿੱਚ ਬੜਾ ਫਰਕ ਹੁੰਦਾ ਕੇਜਰੀਵਾਲ ਸਾਹਿਬ ਕੰਮ ਤੇ ਯਕੀਨ ਕਰਦੇ ਸੀ ਇਹ ਜਿਹੜੀ ਪਾਰਟੀ ਬੀਜੇਪੀ ਪਾਰਟੀ ਆ ਤੁਹਾਨੂੰ ਪਤਾ ਹੈ ਕਿ 14 ਵਿੱਚ ਸਰਕਾਰ ਬਣਾਈ ਤੇ ਲੋਕਾਂ ਨੂੰ ਬੜੇ ਜੁਮਲੇ ਲੋਕਾਂ ਨੂੰ ਬੜੇ ਵਾਦੇ 15 15 ਲੱਖ ਦੇ ਵਾਦੇ ਦਿਖਾਏ ਲੋਕਾਂ ਨੂੰ ਸੁਪਨੇ ਦਿਖਾਏ ਦੱਸੋ ਕਿ ਨੂੰ 15 ਲੱਖ ਰੁਪਏ ਮਿਲ ਗਿਆ ਪਰ ਸਾਡੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ ਚਾਹੇ ਬਿਜਲੀ ਦੀ ਗਰੰਟੀ ਕੀਤੀ ਸੀ ਅੱਜ 90% ਪੰਜਾਬ ਦੇ ਲੋਕਾਂ ਨੂੰ ਬਿਜਲੀ ਫਰੀ ਮਿਲ ਰਹੀ ਹੈ ਜੇ ਆਪਾਂ ਹੈਲਥ ਸਵਮੈਨ ਦੀ ਗੱਲ ਕਰ ਲਈਏ ਅੱਜ ਹਰ ਹਰ ਹਲਕੇ ਦੇ ਵਿੱਚ 8 8 10 ਸਸ ਮਹਲਾ ਕਲੀਨ ਬਣ ਗਏ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਨਾ ਸਾਡੇ ਸਕੂਲਾਂ ਦੀ ਮਨਾਰ ਸਾਰੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੰਬਰ 1 ਚੱਲ ਰਹੀ ਹੈ ਜੇ ਮੈਂ ਆਪਣੇ ਹਲਕੇ ਦੀ ਗੱਲ ਨੂੰ ਸਾਡੇ ਜਿੰਨੇ ਵੀ ਸਕੂਲ ਸੀਗੇ ਉਹਨਾਂ ਦੀ ਚਾਰ ਦਿਵਾਰੀ ਹੋਵੇ ਚਾਹੇ ਕਮਰੇ ਬੱਚਿਆਂ ਵਾਸਤੇ ਹੋਣ ਬੱਚਿਆਂ ਦੇ ਬੈਠਣ ਨੇ ਫਰਨੀਚਰ ਹੋਵੇ ਚਾਹੇ ਉਹਨਾਂ ਕਿ ਸਟੱਡੀ ਬੇਸ ਤੇ ਕੋਈ ਵੀ ਚੀਜ਼ ਲੋੜ ਹੈ ਤੇ ਪਹਿਲ ਦੇ ਆਧਾਰ ਤੇ ਕੀਤੀ ਗਈ ਹੈ ਸਾਡਾ ਪਿਛਲਾ ਸੀ ਤਿੰਨ ਸਾਲਾ ਮਨਾਇਆ ਸੀ ਜਿਸ ਦੇ ਵਿੱਚ ਲਗਾਤਾਰ ਹਰ ਸਕੂਲ ਦੇ ਵਿੱਚ ਜਾ ਕੇ ਆ ਟੀਚਰਾਂ ਦੇ ਵਿੱਚ ਬੱਚਿਆਂ ਦੇ ਵਿੱਚ ਬੈਠ ਕੇ ਉਹਨਾਂ ਦੇ ਕੇਨਲ ਦੇ ਵਿੱਚ ਬੈਠ ਕੇ ਮਿਲਨੀ ਟੀਚਰ ਮਿਲਣੀ ਕੀਤੀ ਹੈ ਉਹਦੇ ਵਿੱਚ तकरीबन ਸਾਡੇ ਲੋਕਾਂ ਵੱਲੋਂ ਬਹੁਤ ਵਧੀਆ ਅਨੁਭਵ ਆ ਮਿਲਿਆ ਔਰ ਤਕਰੀਬਨ ਜਿੰਨੀ ਡਿਵੈਲਪਮੈਂਟ ਆ 3 ਸਾਲ ਦੇ ਵਿੱਚ ਐਜੂਕੇਸ਼ਨ ਦੀ ਹੋਈ ਹੈ ਕਿਤੇ ਵੀ ਨਹੀਂ ਹੋਈ ਹੋਣੀ ਜਿਹੜੀ ਤਸੀਲ ਆਪਣੇ ਬਣੂਗੀ ਜਿਵੇਂ ਟ੍ਰਾਸਪੋਰਟ ਲੱਗੇ ਹਾਂ ਬਿਲਕੁਲ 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 ਬਣਾਵਾਂਗੇ ਸਾਡਾ ਅੰਡਰ ਪ੍ਰੋਸੈਸ ਹੈ ਲੁਜਾਨੇ ਨੂੰ ਨੌਰਥ ਹਲਕੇ ਨੂੰ ਸਬਕ ਸੀਲ ਮਿਲਣ ਜਾ ਰਹੀ ਹੈ ਮਿਲੇਗੀ ਔਰ ਸਾਡਾ ਅੰਡਰ ਪ੍ਰੋਸੈਸ ਹੈ ਇਸ ਦੇ ਨਾਲ ਨਾਲ ਹੋਰ ਮੈਂ ਕਾ ਦੱਸ ਦਵਾਂ ਕਿ ਅਸੀਂ ਇੱਕ ਗ੍ਰਿਡ ਬਣਾਉਣ ਜਾ ਰਹੇ ਹਾਂ ਚੜਕੇਵੀ ਦਾ ਜਿਹੜਾ ਨੌਰਥ ਹਲਕੇ ਨੂੰ ਰਨ ਕਰੇਗਾ ਔਰ ਤਕਰੀਬਨ ਇਸ ਆਨਵਲ ਟਾਈਮ ਦੇ ਵਿੱਚ ਬਿਜਲੀ ਦੀ ਬਹੁਤ ਵੱਡੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਕੀ ਦੇਖਿਆ ਗਿਆ ਬਿਜਲੀ ਨਹੀਂ ਹੋਈ ਸੀ ਜਾਂ ਕੀ ਵਾਰ ਲੱਪਣਾ ਐਤਕੀ ਗਰਮੀ ਸ਼ੁਰੂ ਹੋ ਗਈ ਐ ਰਾਹਤ ਖਲੋ ਗਈ ਐ ਐਤਕੀ ਵਾਰ ਬਿਲਕੁਲ ਅਸੀਂ ਤਕਰੀਬਨ ਸਰਦੀ ਨਹੀਂ ਲੱਗਣਗੇ ਬਿਲਕੁਲ ਕਾਠੀ ਲੱਗਣਗੇ ਅਸੀਂ ਸਰਦੀਆਂ ਦੇ ਵਿੱਚ ਸਾਰਾ ਮੁਕੰਮਲ ਇੰਤਜ਼ਾਮ ਕਰ ਲਿਆ ਜਿੰਨੇ ਵੀ ਹਲਕਿਆਂ ਦੇ ਵਿੱਚ ਟਰਾਂਸਫਾਰਮਰ ਚੇਂਜ ਹੋਣ ਵਾਲੇ ਸੀ ਉਹ ਚੇਂਜ ਕਰ ਲਏ ਹੁਣ ਸਾਡਾ ਇਹ ਅਗਲਾ ਟੀਚਾ ਹੈਗਾ ਜਿਹੜੀਆਂ ਜਿੰਨੀਆਂ ਤਾਰਾਂ ਨੇ ਅਟਰਨਲ ਗਲੀਆਂ ਦੇ ਵਿੱਚ ਮਾਲਿਆਂ ਦੇ ਵਿੱਚ ਤਾਰਾਂ ਜਾਂਦੀਆਂ ਨੇ ਉਹ ਅਸੀਂ ਲਗਾਤਾਰ ਚੇਂਜ ਕਰਵਾ ਰਹੇ ਹਾਂ ਜਿਸ ਨਾਲ ਆ ਟ੍ਰਾਂਸਪੋਰਟ ਕੰਮ ਠੀਕ ਚੱਲ ਰਿਹਾ ਸੀਗਾ ਪਿਛਲ ਪਾਵਰ ਹੀ ਬੜੀ ਆ ਰਹੀ ਸੀ ਪਰ ਥਾਰਾ ਕਮਜ਼ੋਰ ਹੋਣ ਕਰਕੇ ਫਟਾਕੇ ਬੰਦੇ ਸੀਗੇ ਪਟਾਕੇ ਪੈਣ ਨਾਲ ਨੁਕਸਾਨ ਹੁੰਦਾ ਜੀ ਪਰ ਅਸੀਂ ਟੋਟਲ ਆ ਥਾਰਾਂ ਵੀ ਚੇਂਜ ਕਰ ਰਹੇ ਹਾਂ ਤੇ ਕਿਤੇ ਮਾਨੂੰ ਕੋਈ ਚੀਜ਼ ਦੀ ਕਮੀ ਨਹੀਂ ਹੈ ਔਰ ਫੰਡ ਜਿਵੇਂ ਪਿਛਲੀ ਸਰਕਾਰਾਂ ਬੇਅਤੀ ਕਰਦੀਆਂ ਸੀਗੀਆਂ ਕਿ ਸਾਡੇ ਕੋਲ ਫੰਡ ਨਹੀਂ ਖਜ਼ਾਨਾ ਖਾਲੀ ਹੈ ਸਾਡੇ ਪਹਿਲੀ ਪਹਿਲੀ ਸਰਕਾਰ ਆ ਆਮ ਆਦਮੀ ਪਾਲੀ ਸਰਕਾਰ ਆ ਜਿਹੜੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਰ ਭਗਵੰਦ ਸਿੰਘ ਮਾਨ ਹਰ ਸਹੀ ਤੋਂ ਕਹੇ ਕਰਦੇ ਸਾਡੀ ਫੰਡ ਦੀ ਕਮੀ ਨਹੀਂ ਹੈ ਕਿਉਂਕਿ ਜਿਹੜਾ ਲੋਕ ਲੋਕ ਰੋਜ਼ਮਰ ਦਾ ਟੈਕਸ ਸਰਕਾਰ ਨੂੰ ਜਿੰਦੇ ਨੇ ਔਰ ਟੈਕਸੀ ਵਾਪਸੀ ਦੇ ਵਿੱਚ ਅਸੀਂ ਸ਼ਹਿਰ ਦੀ ਪੰਜਾਬੀ ਡਿਵੈਲਪਮੈਂਟ ਕਰ ਰਹੇ ਹਾਂ ਤੁਹਾਡੀ ਜਿਹੜਾ ਪੁੱਲ ਹੈ ਉਹ ਕਿੰਨਾ ਤੱਕ ਲੋਕਾਂ ਨੂੰ ਫੜ ਕੇ ਤਿਆਰ ਮੇਂਦੂਗਾ ਜਿਹੜਾ ਲਗਾਤਾਰ ਲੋਕ ਇੰਤਜ਼ਾਰ ਕਰਦੇ ਪਏ ਨੇ ਕੀ ਕਰੋਗਾ ਤੁਹਾਡਾ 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 ਸਵਾਲ ਬਹੁਤ ਸ਼ਾਨਦਾਰ ਹੈ ਅਜ ਤੋਂ 12-15 ਸਾਲ ਪਹਿਲੇ ਦਾ ਜਿਹੜਾ ਬੁੱਢੇ ਨਾਲੇ ਦੇ ਪੁਲ ਸੀਗਾ ਜਿਹੜਾ ਅਸੀਂ ਜੁੰਧਰ ਬਾਈਪਾਸ ਚੌਂਕ ਤੋਂ ਸ਼ਹਿਰ ਵਿੱਚ ਐਂਟਰ ਕਰਦੇ ਹਾਂ ਜੇ ਮੈਂ ਕਹਾਂ ਕਿ ਵੀ ਸ਼ਹਿਰ ਜੁੰਧਰ ਅੰਮ੍ਰਿਤਸਰ ਨੂੰ ਤੇ ਦਿੱਲੀ ਤੱਕ ਜੇ ਰਸਤਾ ਦੇਣਾ ਹੋਵੇ ਤੇ ਇਹ ਪੁਲ ਸੀਗਾ ਬੁੱਢੇ ਦਰਿਆ ਦਾ ਜਿਹੜਾ ਪਿਛਲੀ ਸਰਕਾਰਾਂ ਨੇ ਆਂ ਦੇਖਾ ਕਰਕੇ ਪਹਿਲਾਂ ਬੰਦ ਕਰਤਾ ਤਿੰਨ ਸਾਲ ਬੰਦ ਕਰਦੋ ਬਾਫੀ ਤੋੜ ਕੇ ਨੂੰ ਰਸਤਾ ਬੰਦ ਕਰਕੇ ਤੇ ਨੀਚੇ ਨੂੰ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ 12 13 ਸਾਲ ਲੋਕਾਂ ਦੇ ਸੰਤਾਪ ਚੱਲਿਆ ਔਰ ਜੇ ਤਿੰਨ ਸਾਲ ਤੋਂ ਲਗਾਤਾਰ ਜੋ ਲੋਕਾਂ ਨਾਲ ਵਾਦਾ ਕਰਕੇ ਆਇਆ ਸੀ ਮੈਂ ਔਰ ਲੋਕ ਇਸ ਚੀਜ਼ ਨੂੰ ਮਜ਼ਾਕ ਸਮਝਦੇ ਸੀ ਕਿ ਪਿਛਲੀਆਂ ਵਿਰਤੀ ਪਾਰਡੀਆਂ ਨੇ 15 ਸਾਲ ਚ ਇਹਦਾ ਕੰਮ ਨਹੀਂ ਕਰਵਾਇਆ ਤੇ ਇਹ ਤਿੰਨ ਸਾਲ ਚ ਕਿਦਾਂ ਕਰਵਾ ਦੇਣਗੇ ਪਰ ਮੈਂ ਕਿਤੇ ਨਾ ਕਿਤੇ ਮਾਨਣਾ ਕਹਿ ਸਕਦਾ ਕਿ ਮੈਂ ਲੋਕਾਂ ਦੇ ਦਿੱਤੀ ਬੋਰਡ ਦੇ ਨਾਲ ਤਾਕਤ ਦੇ ਨਾਲ ਆ ਵਿਧਾਨ ਸਭਾ ਦਾ ਮੈਂਬਰ ਬਣਿਆ ਔਰ ਮੈਂਬਰ ਬਣਨ ਤੋਂ ਬਾਅਦ ਮੈਨੂੰ ਮਾਨ ਪ੍ਰਾਪਤ ਹੋਇਆ ਕਿ ਮੈਂ ਫੁੱਲ ਬਣਾਉਣ ਚ ਕੰਮ ਜੋ ਹੋਇਆ ਜਿਹੜਾ ਇਹ 30 April ਨੂੰ ਸਾਡੇ ਹੱਥ ਹੋਰ ਹੋ ਰਿਹਾ ਔਰ ਉਸ ਤੋਂ ਬਾਅਦ ਲੋਕਾਂ ਦੇ ਹਿੱਤ ਵਿੱਚ ਲੋਕਾਂ ਦੇ ਹਿੱਤ ਕਰਦੇ ਆਂਗੇ ਬਹੁਤ ਜਲਦੀ ਤੁਸੀਂ ਦੇਖ ਰਹੇ ਹੋ ਤੁਸੀਂ ਕਿੰਨੀ ਫਾਸਟ ਇਹ ਫੁੱਲ ਦਾ ਕੰਮ ਹੋਇਆ ਨਹੀਂ ਤਾਂ ਆਮ ਰਵੈਤੀ ਪਾਰਟੀਆਂ ਜਿਹੜੀ ਦੂਸਰੀਆਂ ਪਾਰਟੀਆਂ ਸੀ ਇਹ ਖਾਬ ਦੱਸਦੀਆਂ ਸੀਗੀਆਂ ਕਿ ਬੰਗਾ ਜੀ ਖਾਬ ਦੇਖ ਰਹੇ ਨੇ ਪਰ ਮੈਂ ਮਾਨਣਾ ਕਰਦਾ ਕਿ ਇਹ ਖਾਬ ਨਹੀਂ ਹੈ ਇਹ ਸਾਧ ਪੰਗੋਨ ਸਿੰਘ ਮਾਨ ਦੀ ਟੀਮ ਹੈ ਮੁੱਖ ਮੰਤਰੀ ਪ੍ਰਵਾਂਤ ਸੇ ਮੰਨਦੀ ਦੀ ਵੇਜਾ ਤੁਹਾਡੇ ਨਿਗਰਾਨੀ ਚੋਂ ਆਇਆ ਵਾ ਮਟੀਰੀਅਲ ਬਿਲਕੁਲ ਬਿਲਕੁਲ ਸਾਰਾ ਮੈਂ ਹਰ ਦਿਨ ਮੇਰਾ ਮੇ ਦਸਤਾਵੇਜ਼ੀ ਹੋਈ ਹੈ ਮੈਂ ਅਪਟੂਨ ਸਵੇਰੇ ਸ਼ਾਮੀ ਦੇ ਸ਼ਹਿਰ ਨੂੰ ਜਾਣਾ ਤੇ ਮੈਂ ਦੋਨੋਂ ਟਾਈਮ ਰੁੱਕ ਕੇ ਚੈੱਕ ਕਰਕੇ ਜਾਣਾ ਔਰ ਉਹਦੇ ਵਿੱਚ ਕੋਈ ਵੀ ਕੰਪਰਮਾਈਜ਼ ਨਹੀਂ ਹੈ ਕੁਆਲਿਟੀ ਕੰਪਰਮਾਈਜ਼ ਨਹੀਂ ਹੈ ਔਰ ਤਕਰੀਬਨ ਪੁਲ ਜਿਹੜਾ ਜਿਹੜਾ ਅੰਗਰੇਜ਼ ਗਵਰਨਮੈਂਟ ਨੇ ਬਣਾਇਆ ਸੀ 100 ਸਾਲ ਵਾਸਤੇ ਅਸੀਂ 150 100 ਹਾਲ ਬਣਾ ਰਹੇ ਹਾਂ ਕਿ ਇਹ ਪੁਲ ਜਿਹੜਾ ਬੜਾ ਵਧੀਆ ਇੱਥੇ ਬਸ ਨਹੀਂ ਹੈ ਜਿਹੜਾ ਨੀਚੇ ਵਾਲਾ ਪੁਲ ਬਣਿਆ ਖੱਬੇ ਪਾਸੇ ਸਰਦ ਸਾਧ ਦਿੱਤਾ ਤਿੰਨ 12 13 ਸਾਲ ਉਸ ਦੇ ਬਰਾਬਰ ਦੂਸਰੇ ਪਾਸੇ ਇੱਕ ਪੁਲ ਹੋਰ ਮਨਾਉਣ ਜਾ ਰਹੇ ਹਾਂ ਜਿਸ ਦੀ ਕੀਮਤ 3 ਕਰੋੜ 78 ਲੱਖ ਰੁਪਈਆ ਉਹ ਵੀ ਨਮਨ ਤਿੰਗੇ ਬਣੇ ਤਿੰਨ ਚਾਰ ਤੱਕ ਤਿੰਨ ਤੱਕ ਚਾਲੂ ਕਰ ਦੇਣਾ ਔਰ ਉਸ ਦੇ ਨਾਲ ਨਾਲ ਕੁੰਨਨਪੁਰੀ ਵਾਲਾ ਪੁਲ ਉਹ ਵੀ ਅਸੀਂ ਸਟਾਰਟ ਕਰ ਦਿੱਤਾ ਛੀਪੁਰੀ ਵਾਲਾ ਪੁਲ ਸਟਾਰਟ ਕਰ ਦਿੱਤਾ ਦਰਿਆ ਦੇ ਦੂਸਰੀ ਸਾਈਡ ਤੇ ਜਿਹੜੀ ਕਦੀ ਸੋਚ ਵੀ ਨਹੀਂ ਸੀ ਕਿ ਇੱਥੇ ਸੜਕ ਬਣ ਚੁੱਕਦੀ ਹੈ ਕਿਤੇ 4 ਫੁੱਟ ਜਗ੍ਹਾ ਸੀ ਕਿਤੇ 8 ਫੁੱਟ ਜਗ੍ਹਾ ਸੀ ਕਿਤੇ 10 ਫੁੱਟ ਜਗ੍ਹਾ ਸੀ ਅੱਜ 20 ਫੁੱਟ 22 ਫੁੱਟ ਦੀ ਅਸੀਂ ਉਹ ਸੜਕ ਬਣਾ ਦਿੱਤੀ ਹੈ ਲੋਕਾਂ ਦਾ ਪਿਆਰ ਲੋਕਾਂ ਦਾ ਸਤਿਕਾਰ ਉੱਥੇ 5 ਕਰੋੜ 80 ਲੱਖ ਰੁਪਏ ਅਸੀਂ ਲਗਾਇਆ ਔਰ ਤਕਰੀਬਨ ਜੇ 10 15% ਕੰਮ ਰਹਿ ਗਿਆ ਉਹ ਮੁਕੰਮਲ ਹੋ ਜਾਏਗਾ ਲੋਕਾਂ ਦੇ ਅਸੀਂ ਜਿਹੜਾ ਰਿਆ ਦੇ ਕੰਡੇ ਤੇ ਵਨਵੇ ਚੱਲ ਰਹੀ ਹੈ ਉਹਨੂੰ ਬਿਲਕੁਲ ਕਲੀਅਰ ਕਰਕੇ ਅਸੀਂ ਰੋਡ ਦੋਨੋਂ ਵੱਸੇ ਚਲਾ ਦੇਣਾ ਹੈ ਕਿ ਕੱਲ ਐਮਪੀ ਸੰਜੀਵ ਰੌੜਾ ਜੀ ਨੇ ਇੱਕ ਆਰਡਰ ਪਾਸ ਕੀਤਾ ਹੈ ਕਿ 2 ਵਜੇ ਤੱਕ ਰੈਸਟੋਰੈਂਟਸ ਖੁੱਲੇ ਰਹਿਣਗੇ ਪਹਿਲਾਂ ਤਾਂ ਕਿਸ ਤਰ੍ਹਾਂ ਦੇਖੀਓ ਤੁਸੀਂ ਦੇਖੋ ਮੇਰੀ ਗੱਲ ਸੁਣੋ ਅਸੀਂ ਕੋਈ ਵੀ ਇੰਡਸਟਰੀ ਹੈ ਚਾਹੇ ਕੋਈ ਵੀ ਵਪਾਰ ਹੈ ਉਹਨੂੰ ਪਫੁੱਲ ਨੂੰ ਦੇਖਣਾ ਜਾਨੇ ਆ ਅਸੀਂ ਬਾਹਰੀ ਕੰਟਰੀਆਂ ਜਾਨੇ ਆ ਉੱਥੇ ਬਾਹਰੀ ਕੰਡਾਂ ਚ ਟਾਈਮਿੰਗ ਹੁੰਦੀ ਹਰ ਚੀਜ਼ ਦੀ ਪਰ ਕਿਤੇ ਨਾ ਕਿਤੇ 24 ਆਵਰਸ ਸੇਵਾਵਾਂ ਦੇ ਰਹੀਆਂ ਸਾਨੂੰ ਜ਼ਰੂਰੀ ਨੇ ਜਿਸ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕਦਮ ਚੱਕਿਆ ਕਿ ਜਿਹੜੀ ਲੋਕਾਂ ਦੀ ਡਿਮਾਂਡ ਸੀ ਹੋਟਲ ਇੰਡਸਟਰੀ ਦੀ ਰੈਸਿਡੈਂਟ ਨਰਸਿੰਗ ਦੀ ਡਿਮਾਂਡ ਸੀ ਕਿ ਲੋਕ ਫੈਕਟਰੀਆਂ ਤੋਂ ਫ੍ਰੀ ਹੋ ਕੇ 9 ਵਜੇ ਘਰ ਆਉਂਦੇ ਨੇ 9 ਵਜੇ ਘਰ ਆਉਣ ਤੋਂ ਬਾਅਦ ਜਦੋਂ ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਫੰਕਸ਼ਨ ਤੇ ਜਾਣਾ ਹੋਵੇ ਜਾਂ ਜਦੋਂ ਬਾਹਰ ਖਾਣਾ ਖਾਣਾ ਜਾਂ ਖਾਣਾ ਹੋਵੇ ਕਿਉਂ ਨਾ ਵਸੇ ਬੜੀ ਪ੍ਰੋਬਲਮ ਹੁੰਦੀ ਸੀ ਕਿ ਜਦੋਂ ਜਾਂਦੇ ਤੱਕ 11 ਜਾਂ 11:30 ਵਜੇ ਉਹਨੂੰ ਬੰਦ ਕਰਾਇਆ ਜਾਂਦਾ ਸੀ ਪਰ ਸਜੀਵ ਰੌਣਈ ਦਾ ਮੈਂ ਥੈਂਕਸ ਕਰਦਾ ਜਿਨ੍ਹਾਂ ਨੇ ਕਿਤੇ ਇਲੈਕਸ਼ਨ ਹੈ ਫਿਰ ਇਲੈਕਸ਼ਨਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿੰਨੀ ਖਰਾਬ ਹੋ ਸਕਦੀ ਕਿਉਂਕਿ ਇਨਵੈਸਟਮੈਂਟਸ ਦੇ ਵਿੱਚ ਲੋਕ ਜਿੱਦ ਤੱਕ ਡ੍ਰਿੰਕ ਕਰਕੇ ਨਿਕਲਣਗੇ ਮੈਂ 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 ਤਾਂ ਇੱਕ ਬੇਨਤੀ ਕਰਾਂਗਾ ਮੈਂ ਤੁਹਾਨੂੰ ਬੇਨਤੀ ਕਰਾਂਗਾ ਉਹ ਦੇਖਣ ਦੇ ਲੋਕ ਬੜੇ ਸਿਆਣੇ ਨੇ ਇਹ ਜਿਹੜਾ ਟਾਈਮ ਵਧਾਇਆ ਗਿਆ ਇਹ ਸਿਟੀ ਨੂੰ ਦੇਖ ਕੇ ਨਹੀਂ ਵਧਾਇਆ ਗਿਆ ਇਹ ਲੋਕਾਂ ਦੀ ਡਿਮਾਂਡ ਡਸਟਲਿਸਟਾਂ ਦੀ ਜਿਹੜਰ ਦੀ ਕਿਉਂਕਿ ਵਪਾਰੀ ਵਰਕ ਨਾ ਤਾਂ ਲੜਾਈ ਲੜ ਸਕਦਾ ਨਾ ਦਸਤਰੀ ਲੜਾਈ ਲੜ ਸਕਦਾ ਉਹ ਅਮਨ ਪਸੰਦ ਲੋਕ ਨੇ ਅਮਨ ਪਸੰਦ ਲੋਕਾਂ ਵਾਸਤੇ ਉਹਦੇ ਵਿੱਚ ਸੁਰੱਖਿਆ ਲਈ ਕੀ ਹੋਊਗਾ ਉਹਦੇ ਸਾਡੀ ਸਾਡੀ ਤਕਰੀਬਤ ਸੀ ਦੇਖਿਆ ਉਹਨਾਂ ਪਿਛਲੇ ਦਿਨਾਂ ਦੇ ਵਿੱਚ ਅ ਅਸੀਂ ਰੋਜ਼ ਦੀ ਰਾਤ ਨੂੰ ਨਾਈਟ ਡਾਈਮਨਸ਼ਨ ਕਹਿੰਦੀ ਹੈ ਨਾਈਟ ਸਾਡੀ ਫੋਰਸ ਰੋਡ ਤੇ ਹੁੰਦੀ ਹੈ ਕੋਈ ਵੀ ਐਸਾ ਕੋਈ ਕਦਮ ਨਹੀਂ ਚੁੱਕਿਆ ਜਾਏਗਾ ਜਿੱਦ ਤੋਂ ਸਾਨੂੰ ਲੋਕਾਂ ਨੂੰ ਹਸਪਤਲ ਹੋਵੇ ਲਾਦੇ ਆਉਂਦੇ ਨਹੀਂ ਨਹੀਂ ਇਲੈਕਸ਼ਨ ਨਹੀਂ ਬਾਤ ਵੀ ਇਦਾਂ ਕਰਾਂਗੇ ਕੋਈ ਇਲੈਕਸ਼ਨ ਸਟੈਂਡ ਨਹੀਂ ਹੈ ਨਾ ਹੀ ਕੋਈ ਇਲੈਕਸ਼ਨ ਦੀ ਡੇਟ ਅਨਾਉਂਸ ਹੋਈ ਹੈ ਇਹ ਅਸੀਂ ਲੋਕਾਂ ਦੀ ਫੈਸਿਲਿਟੀ ਵਾਸਤੇ ਲੋਕਾਂ ਦੀ ਕਿਉਂਕਿ ਹੋਟਲ ਇੰਡਸਟਰੀ ਐ ਰੈਸਟੋਰੈਂਟ ਇੰਡਸਟਰੀ ਬਹੁਤ ਵੱਡੀ ਹੈ ਜਿਹੜੀ ਅੱਜ ਪੰਜਾਬ ਨੂੰ ਬਹੁਤ ਵੱਡਾ ਰੈਵਨਿਊ ਦੇ ਰਹੀ ਹੈ ਢਾਬਿਆਂ ਨੂੰ ਵੀ ਟਾਈਮ ਬਿਲਕੁਲ ਢਾਬਿਆਂ ਨੂੰ ਟਾਈਮ ਰੱਖਾਂਗੇ ਬਿਲਕੁਲ ਟਾਈਮ ਉਹਨਾਂ ਦਾ ਵੀ ਬਿਲਕੁਲ ਫੈਸਿਲਿਟੀ ਹੋਏਗੀ ਕਿਉਂਕਿ ਢਾਬਾ ਇੱਕ ਆਮ ਜਨਤਾ ਵਾਸੀ ਆਮ ਲੋਕਾਂ ਵਸੇ ਹੁੰਦਾ ਹੈ ਉਹਨੂੰ ਬਿਲਕੁਲ ਫੈਸਿਲਿਟੀ ਬਿਲਕੁਲ ਬਰਾਬਰ ਮਿਲੇਗੀ। ਇੱਕ ਵੱਡਾ ਮੁੱਦਾ ਇਹ ਵੀ ਜਿਹੜਾ ਰੇਲਵੇ ਸਟੇਸ਼ਨ ਆ ਉਹਦੇ ਬਾਹਰ ਬੱਚੇ ਫਲੂਟ ਪੀਂਦੇ ਆ ਜੀ। ਰਾਤ ਦੇ ਸਮੇਂ ਵੀ ਜਿੰਨੇ ਵੀ ਦੇਖ ਸਕਦੇ ਤੁਸੀਂ। ਉਹਨੂੰ ਕਿਸ ਤਰ੍ਹਾਂ ਮਤਲਬ ਕਿ ਆਪਾਂ ਦੇਖੋ ਬਿਲਕੁਲ ਮੈਂ ਕੱਲ ਪਰਸੋਂ ਪੁਲਿਸ ਕਮਿਸ਼ਨਰ ਨਾਲ ਵੀ ਮੀਟਿੰਗ ਹੋਈ ਸੀਗੀ ਲਾਅ 앤 ਔਰਡਰ ਤੇ ਔਰ ਠੀਕ ਕਰਦੇ ਅਸੀਂ ਬਿਲਕੁਲ ਯਕੀਨੀ ਬਣਾਵਾਂਗੇ ਰਾਤ ਨੂੰ ਸਾਡੀ ਫੋਰਸ ਰੋਡ ਤੇ ਹੋਏਗੀ। ਅਸੀਂ ਮੈਂ ਸੀਪੀ ਸਾਨੂੰ ਕਿਹਾ ਹੈ ਬੇਸ਼ੱਕ ਜੀ ਦਿਨ ਨੂੰ ਕੋਈ 2 ਘੰਟੇ ਆਪਣੀ ਫੋਰਸ ਨੂੰ ਰੈਸਟ ਦੇ ਦਿਓ। ਰਾਤ ਨੂੰ ਬਹੁਤਾਂ ਟਾਈਮ ਬਿਤਾ ਕੇ ਸਾਡੀ ਜਿਹੜੀ ਫੋਰਸ ਫੋਰਸ ਹੈ ਉਹ ਬਿਲਕੁਲ ਰੋੜਦੇ ਰਹੀ ਅਸੀਂ ਬਿਲਕੁਲ ਅਸੀਂ ਬਿਲਕੁਲ ਲਾਂਗ ਰਾਤ ਨੂੰ ਸਾਹਮਣੇ ਖੜੀ ਹੁੰਦੀ ਤਾਂ ਨਹੀਂ ਬੱਚੇ ਕਰਦੇ ਹੁੰਦੇ ਤੂੰ ਦੇਖੋ ਦੇਖੋ ਕਿੰਨੇ ਨਾ ਕਿੰਨੇ ਜਿਸ ਤੀ ਨੂੰ ਅਸੀਂ ਦੇਖਿਆ ਕੀਤਾ ਗਿਆ ਪਰ ਉਹਨੇ ਦੇਖਿਆ ਨਹੀਂ ਕੀਤਾ ਜਾਏਗਾ ਔਰ ਤਕਰੀਬਨ ਮੈਂ ਆਪ ਖੁਦ ਤਕਰੀਬਨ ਮੇਰੀ ਸੋਚ ਹੁੰਦੀ ਕਿ ਮੈਂ ਰਾਤ ਨੂੰ ਰੋੜਦੇ ਮੈਂ 11 12 ਵਜੇ ਤੱਕ ਆਪ ਰੋੜਦੇ ਰਹਿਣਾ ਜਿਹੜੀਆਂ ਜਿੱਥੇ ਸਾਡੀਆਂ ਬ੍ਰਿਚੀਆਂ ਹੁੰਦੀਆਂ ਨੇ ਮੈਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਕੇ ਜਾਂ ਡੀਸੀ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉਹਨਾਂ ਦਾ ਧਿਆਨ ਜੀ ਬਿਲਕੁਲ ਲੈ ਕੇ ਆ ਨ ਪਰ ਕਿਤਨਾ ਕਿਤੇ ਗੁਰਮਾਰੇ ਕਿਰਪਾ ਕਰਦੇ ਸਾਡੀ ਸਰਕਾਰ ਦਿਨ ਡਗਰਾਂ ਦੀ ਛੱਪੀ ਕਰਗੀ ਕਿ ਨੋਟ ਹਲਕਾ ਜਿਹੜਾ ਡੁੱਬਨਪੁਰੀ ਦਾ ਨਾਮ ਤੋਂ ਮਸ਼ਹੂਰ ਸੀਗਾ ਹੁਣ ਬਰਸਾਤਾ ਦਾ ਸੀਜ਼ਨ ਆ ਰਿਹਾ ਹੁਣ ਦੁਬਾਰਾ ਤਾਂ ਨਹੀਂ ਡੁੱਬਨਪੁਰੀ ਬਣ ਜਾਈ ਮੈਂ ਤਾਂ ਤੁਹਾਡੇ ਮੋਹਸ ਨਾ ਜਾਵਾਂਗਾ ਕਿ ਪਿਛਲੀ ਵਾਰੀ ਪਾਣੀ ਆਇਆ ਸੀ ਨਹੀਂ ਆਇਆ ਨਹੀਂ ਆਇਆ ਸੀ ਨਾ ਇਸ ਵਾਰ ਤਾਂ ਨਹੀਂ ਬਣੇ ਚੌਥੀ ਬਿਲਕੁਲ ਨਹੀਂ ਪਾਣੀ ਆਏਗਾ ਅਸੀਂ ਸੜਕ ਦੇ ਦੋਨੋਂ ਪਾਸੇ ਦਰਿਆ ਦੇ ਦੋਨੋਂ ਪਾਸੇ ਦੀਵਾਰ ਬਣਾ ਰਹੇ ਹਾਂ ਤਕਰੀਬਨ ਦੀਵਾਰ ਵੀ ਸਾਡੇ ਸਾਹਮਣੇ ਬਣ ਚੁੱਕੀ ਹੈ ਬਿਲਕੁਲ 201% ਸਾਡਾ ਹਲਕਾ ਔਰ ਪੰਜਾਬ ਖੁਚਾਲ ਤੁਹਾਡਾ ਸਾਥ ਚਾ ਕਿਉਂਕਿ ਇੱਕ ਤੁਸੀਂ ਐਸਾ ਪਿੱਲਰ ਹੋ ਜਿਹੜਾ ਸਾਨੂੰ ਸਚਾਈ ਤੱਕ ਲੈ ਕੇ ਜਾਂਦੇ ਹੋ ਔਰ ਲੋਕਾਂ ਦੀਆਂ ਛਾਵਾਂ ਔਰ ਸਾਡੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਹੋ ਬੜਾ ਬਹੁਤ ਧੰਨਵਾਦ